ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ। ਗਰਮੀ ਹੋ ਗਈ ਤੇ ਲੋ ਜੀ, ਇੱਕ ਵੀਡੀਓ ਤੁਹਾਨੂੰ ਦੇਣੀ ਹੈ ਹੇਅਰ ਸਟਾਈਲ ਦੀ, ਕਿਉਂਕਿ ਹੁਣ ਗਰਮੀਆਂ ਆ ਗਈਆਂ ਤਾਂ ਫਿਰ ਹੁਣ ਤਾਂ ਜੂੜੇ ਕਰਿਆ ਕਰਾਂਗੇ ਆਪਾਂ। ਸਰਦੀ 'ਚ ਤਾਂ ਫਿਰ ਵੀ ਗੁੱਤ ਕਰ ਲੈਣੀ, ਮੈਂ ਤਾਂ ਵੈਸੇ ਬਹੁਤ ਘੱਟ ਕਰਦੀ ਹਾਂ, ਤੇ ਪਰ ਹੁਣ ਗਰਮੀਆਂ ਦੇ ਵਿੱਚ ਤਾਂ ਆਪਾਂ ਡੈਫੀਨੇਟਲੀ ਪ੍ਰੈਫਰ ਕਰਦੇ ਹਾਂ ਵੀ ਬਨ ਬਣਾ ਲਈਏ, ਉੱਪਰ ਕਰ ਲਈਏ ਵਾਲਾਂ ਨੂੰ ਹਨਾ ਗਰਮੀ 'ਚ। ਤੇ ਨਾਲੇ ਵੈਸੇ ਵੀ ਜੂੜਾ ਅਗਰ ਤੁਹਾਨੂੰ ਸੂਟ ਕਰਦਾ ਹੈ ਤਾਂ ਤੁਹਾਡੀ ਪਰਸਨੈਲਿਟੀ ਨੂੰ ਨਿਖਾਰ ਦਿੰਦਾ ਹੈ। ਤੇ ਇਹਦੇ ਵਿੱਚੋਂ ਸਭ ਤੋਂ ਪਹਿਲਾਂ ਇੱਕ ਭੈਣ ਦਾ ਕਮੈਂਟ ਸੀਗਾ ਕਿ ਮੈਨੂੰ ਤੁਸੀਂ ਉਹ ਵਾਲਾ ਹੇਅਰ ਸਟਾਈਲ ਸਿਖਾ ਦਿਓ ਜਿਹੜਾ ਤੁਸੀਂ ਫਰੰਟ ਕਰਦੇ ਹੋ ਆਪਣੀ। ਤੇ ਲਓ ਜੀ, ਮੈਂ ਤੁਹਾਨੂੰ ਪਹਿਲਾਂ ਅੱਜ ਫਰੰਟ ਸਿਖਾਉਣੀ ਹੈ, ਠੀਕ ਹੈ, ਤੇ ਫਿਰ ਮੈਂ ਤੁਹਾਨੂੰ ਇੱਕ ਵੀਡੀਓ ਦਊਂਗੀ ਬਿਲਕੁਲ ਸਿੰਪਲ ਜਿਹੀ ਜੂੜੇ ਦੀ, ਠੀਕ ਹੈ। ਲਓ ਜੀ, ਫਰੰਟ ਦੇ ਵਿੱਚ ਮੈਂ ਕੁਛ ਨਹੀਂ ਕਰਦੀ ਕਿਉਂਕਿ ਮੇਰਾ ਫੇਸ ਨਾ ਭਾਰਾ ਹੈ, ਮਤਲਬ ਵੱਡਾ ਹੈ ਫੇਸ ਮੇਰਾ, ਤੇ ਮੇਰੇ ਫੇਸ ਦੇ ਉੱਤੇ ਸੈਂਟਰ ਜਿਵੇਂ ਕਰ ਲੈਣੀ ਆ ਤਾਂ ਓਨਾ ਨਹੀਂ ਸੋਹਣਾ ਲੱਗਦਾ ਜਿੰਨਾ ਮੈਂ ਸਾਈਡ ਤੋਂ ਕਰਦੀ ਹਾਂ ਤਾਂ ਫੇਸ ਸੋਹਣਾ ਲੱਗਦਾ, ਕਿਉਂਕਿ ਥੋੜ੍ਹਾ ਜਿਹਾ ਡਿਵੀਜ਼ਨ ਹੋ ਜਾਂਦੀ ਵਾਲਾਂ ਦੀ, ਠੀਕ ਹੈ। ਲਓ ਜੀ, ਮੈਂ ਇੱਥੋਂ ਡਿਵੀਜ਼ਨ ਕਰ ਲਈ, ਠੀਕ ਹੈ, ਤੇ ਫਿਰ ਇੱਥੋਂ ਇੱਦਾਂ ਮੇਰੇ ਖਿਆਲ 'ਚ ਤੁਹਾਨੂੰ ਕਲੀਅਰ ਹੋ ਰਿਹਾ ਹੋਣਾ, ਠੀਕ ਹੈ। ਹੁਣ ਮੈਨੂੰ ਪਤਾ ਨਹੀਂ ਹੈ ਤੁਹਾਨੂੰ ਬਿਲਕੁਲ ਕਲੀਅਰ ਹੈ ਕਿ ਨਹੀਂ, ਚਲੋ ਮੈਂ ਫੋਕਸ ਕਰ ਦੂੰਗੀ ਬਾਅਦ 'ਚ। ਲਓ ਜੀ, ਇਸ ਤਰ੍ਹਾਂ ਆਪਾਂ ਇਹਦੇ 'ਚ ਨਾ ਤੁਸੀਂ ਕੀ ਕਰਨਾ ਹੈ, ਜ਼ਿਆਦਾ ਮਤਲਬ ਘੱਟ ਵਾਲ ਨਹੀਂ ਲੈਣੇ ਜ਼ਿਆਦਾ। ਜਦੋਂ ਤੁਸੀਂ ਜ਼ਿਆਦਾ ਥੋੜ੍ਹੇ ਵਾਲ ਲੈ ਲੈਂਦੇ ਹੋ ਨਾ ਬਿਲਕੁਲ ਹੀ, ਤਾਂ ਉਹ ਫਿਰ ਫਲਫੀ ਨਹੀਂ ਆਉਂਦਾ ਬਣਦਾ ਗਾ, ਠੀਕ ਹੈ। ਤੇ ਲਓ ਜੀ, ਇੱਥੋਂ ਆਪਾਂ ਤੁਸੀਂ ਇੱਥੋਂ ਲੈ ਕੇ ਤੇ ਆਹ ਕੰਨ ਦੀ ਸੇਧ ਤੱਕ ਤੁਸੀਂ ਵਾਲ ਲੈ ਲੈਣੇ ਆ, ਠੀਕ ਹੈ। ਜੇ ਤੁਹਾਡੇ ਵਾਲ ਹਲਕੇ ਆ ਤਾਂ ਤੁਸੀਂ ਇਸ ਤੋਂ ਜ਼ਿਆਦਾ ਲੈ ਸਕਦੇ ਹੋ। ਤਾਂ ਮੇਰੇ ਠੀਕ ਠਾਕ ਮਤਲਬ ਸਟਰੈਂਥ ਹੈਗੀ ਆ ਵਾਲਾਂ ਦੀ। ਤੇ ਲਓ ਜੀ, ਮੈਂ ਹੁਣ ਇੱਥੋਂ ਕੁਛ ਨਹੀਂ ਕਰਨਾ, ਤੁਸੀਂ ਇੰਨੇ ਕੁ ਵਾਲ ਇਹ ਇੱਥੋਂ ਲੈ ਲੈਣੇ ਆ, ਇੱਦਾਂ ਉਂਗਲੀ ਨਾਲ ਹੀ ਲੈ ਲੈਣੀ ਹੁੰਦੀ ਮੈਂ ਤਾਂ, ਠੀਕ ਹੈ। ਇੱਦਾਂ ਤੇ ਇੱਦਾਂ ਫੋਲਡ ਕਰ ਲਈ, ਠੀਕ ਹੈ। ਫਿਰ ਓਨੇ ਕੁ ਫੇਰ, ਠੀਕ ਹੈ, ਇੱਕ ਦੂਜੇ ਦੇ ਉੱਤੇ ਵਲ ਦੇ ਲਿਆ, ਇੱਦਾਂ ਪਿੱਛੇ ਵਾਲੇ ਨੂੰ ਅੱਗੇ ਕਰ ਲਿਆ ਤੇ ਅੱਗੇ ਵਾਲੇ ਨੂੰ ਪਿੱਛੇ ਕਰ ਲਿਆ। ਫਿਰ ਤੋਂ ਓਨੇ ਕੁ ਵਾਲ ਫੇਰ ਉਂਗਲੀ ਨਾਲ ਹੀ ਲੈਣੇ ਆ, ਠੀਕ ਹੈ। ਫਿਰ ਤੋਂ ਪਿੱਛੇ ਵਾਲੇ ਅੱਗੇ ਤੇ ਅੱਗੇ ਵਾਲੇ ਪਿੱਛੇ ਕਰ ਲੈਣੇ ਆ। ਲਓ ਜੀ, ਠੀਕ ਹੈ। ਤੇ ਫਿਰ ਮੈਂ ਇਹ ਜਿਹੜੇ ਥੱਲੇ ਵਾਲੇ ਹੁੰਦੇ ਨਾ, ਫਿਰ ਜ਼ਿਆਦਾ ਸਾਰੇ ਇਕੱਠੇ ਲੈ ਲਿਆ ਕਰੋ। ਇਹਦੇ 'ਚ ਨਾ ਤੁਸੀਂ ਇੱਕ ਕੰਮ ਕਰਨਾ ਹੈ, ਧਿਆਨ ਰੱਖਣਾ ਵੀ ਜਿਹੜੇ ਤੁਸੀਂ ਇਹ ਵਾਲ ਲਏ ਹੈ, ਇਹਨਾਂ ਨੂੰ ਐ ਨਾਲ ਨਾਲ ਨਹੀਂ ਲਾਉਂਦੇ ਆਉਣਾ, ਠੀਕ ਹੈ, ਥੋੜ੍ਹਾ ਜਿਹਾ ਦੂਰ ਰੱਖਣੇ ਆ ਇਹ। ਜਦੋਂ ਆਪਾਂ ਥੱਲੇ ਨੂੰ ਕਰਾਂਗੇ ਤਾਂ ਫਿਰ ਇਹ ਆਪਣੇ ਆਪ ਹੀ ਫਲਫੀ ਹੋ ਜਾਣਗੇ, ਕਿਉਂਕਿ ਚਿਪਕੇ ਚਿਪਕੇ ਨਹੀਂ ਸੋਹਣਾ ਲੱਗਦਾ ਇਹ ਸਟਾਈਲ। ਫਿਰ ਇਹ ਆਪਣੇ ਆਪ ਹੀ, ਆਹ ਦੇਖੋ, ਆਪਣੇ ਆਪ ਹੀ ਖੁੱਲ ਖਿੰਡ ਜਿਹੇ ਜਾਂਦੇ ਆ, ਆਪਣੇ ਆਪ ਹੀ ਖਿ- ਖਿੱਲਰ ਜਾਂਦੇ ਆ ਇਹ, ਠੀਕ ਹੈ। ਬਹੁਤ ਚਿਪਕੂ ਨਹੀਂ ਬਣਾਉਣਾ, ਬਹੁਤ ਜ਼ਿਆਦਾ ਵਾਲ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਗੀ ਵੀ ਜ਼ਿਆਦਾ ਥੋੜ੍ਹੇ ਥੋੜ੍ਹੇ ਵਾਲ ਲੈ ਕੇ, ਥੋੜ੍ਹੇ ਥੋੜ੍ਹੇ ਵਾਲ ਲੈ ਕੇ ਆਪਾਂ ਜ਼ਿਆਦਾ ਸਾਰੇ ਵਾਲ ਪਾ ਲਈਏ, ਉਹਦਾ ਉਹ ਨਹੀਂ ਅੱਛਾ ਲੱਗਦਾ ਗਾ। ਉਹਦੇ ਨਾਲ ਤਾਂ ਬਰੀਕ ਬਰੀਕ ਜਿਹੀਆਂ ਥੋੜ੍ਹੀਆਂ ਨਾ ਇੱਥੇ ਬਿਲਕੁਲ ਹੀ ਨਿੱਕੀਆਂ ਨਿੱਕੀਆਂ ਉਹ ਬਣ ਜਾਂਦੀਆਂ ਟੁਕੜੀਆਂ ਜਿਹੀਆਂ। ਤੇ ਤੁਸੀਂ ਥੋੜ੍ਹਾ ਜਿਹਾ ਬਸ ਇੱਦਾਂ ਲੈਣਾ, ਫਿਰ ਹੁਣ ਇੱਦਾਂ ਹੀ ਇਹਨੂੰ ਛੱਡ ਦਿਓ, ਕੁਛ ਨਹੀਂ ਹੁੰਦਾ, ਖੁੱਲ੍ਹਦਾ ਨਹੀਂ ਇਹ, ਠੀਕ ਹੈ। ਤੇ ਲਓ ਜੀ, ਪਿੱਛੇ ਵਾਲੇ ਵਾਲਾਂ ਨੂੰ ਆਪਾਂ ਸੈਟਲ ਕਰ ਲੈਂਦੇ ਹਾਂ, ਠੀਕ ਹੈ। ਹੁਣ ਚਾਹੇ ਤੁਸੀਂ ਗੁੱਤ ਬਣਾਓ, ਚਾਹੇ ਤੁਸੀਂ ਜੂੜਾ ਬਣਾਓ, ਕੋਈ ਦਿੱਕਤ ਨਹੀਂ ਤੁਹਾਨੂੰ। ਬਸ ਦੋ ਚੀਜ਼ਾਂ ਦਾ ਖਿਆਲ ਰੱਖਣਾ ਜਦੋਂ ਤੁਸੀਂ ਇਹ ਇਹ ਵਾਲਾ ਹੇਅਰ ਸਟਾਈਲ ਬਣਾਉਣਾ। ਇੱਕ ਤਾਂ ਤੁਸੀਂ ਜਦੋਂ ਤੁਸੀਂ ਇਹ ਵਾਲ ਪਾ ਰਹੇ ਹੋ ਉਹਨੂੰ ਉੱਚੇ ਰੱਖਣਾ, ਨਾਲ ਨਾਲ ਨਹੀਂ ਲਾਉਂਦੇ ਆਉਣਾ। ਬਾਅਦ 'ਚ ਜਦੋਂ ਆਪਾਂ ਥੱਲੇ ਨੂੰ ਕਰਾਂਗੇ ਤਾਂ ਆਪਣੇ ਆਪ ਹੀ ਉਹ ਜਿਹੜੇ ਵਾਲ ਹੈ ਵਾਲ ਹੈ ਉਹ ਖੁੱਲ੍ਹ ਜਾਣਗੇ। ਤੇ ਇੱਕ ਜਿਹੜਾ ਲਾਸਟ ਵਾਲਾ ਹੈ ਉਹਨੂੰ ਤੁਸੀਂ ਬਿਲਕੁਲ ਪਤਲਾ ਨਹੀਂ ਕਰਨਾ, ਉਹਨੂੰ ਥੋੜ੍ਹੇ ਜ਼ਿਆਦਾ ਵਾਲ ਲੈਣੇ, ਕਿਉਂਕਿ ਇੱਥੇ ਆ ਕੇ ਵਾਲਾਂ ਦੀ ਜਿਹੜੀ ਵੋਲੀਅਮ ਉਹ ਘੱਟ ਜਾਂਦਾ ਨੀਚੇ ਆ ਕੇ, ਤਾਂ ਫਿਰ ਉਹ ਇੱਥੋਂ ਬਿਲਕੁਲ ਹੀ ਐਂ ਓਪਨ ਓਪਨ ਜਿਹਾ ਲੱਗਦਾ। ਫਿਰ ਤੁਹਾਡੀ ਮਰਜ਼ੀ ਹੈ, ਤੁਸੀਂ ਸਿੰਪਲ ਜਿਹੀ ਇਹ ਵਾਲੀ ਸੂਈ ਲਾ ਲਓ, ਚਾਹੇ ਤੁਸੀਂ ਉਹ ਤੁਹਾਡੇ ਕੋਲੇ ਟਿਕਟੋਕ ਵਾਲੀ ਸੂਈ ਹੈ ਤਾਂ ਉਹ ਲਾ ਲਓ। ਲਓ, ਇਹਨੂੰ ਹੋਲਡ ਕਰ ਲਿਆ। ਹੁਣ ਜਿਵੇਂ ਮੈਂ ਹੋਲਡ ਕੀਤਾ, ਥੋੜ੍ਹਾ ਜਿਹਾ ਟਾਈਟ ਹੋ ਗਿਆ ਹੈ ਨਾ ਸੂਈ ਲੱਗਣ ਵੇਲੇ, ਤੁਸੀਂ ਇਹਨੂੰ ਪਿੱਛੇ ਨੂੰ ਖਿੱਚ ਲਓ। ਲਓ, ਜਿਹੜਾ ਵਾਲ ਤੁਹਾਨੂੰ ਲੱਗਦਾ ਕਿ ਮੈਨੂੰ ਥੋੜ੍ਹਾ ਜਿਹਾ ਲੂਜ਼ ਲੱਗਦਾ, ਉਹ ਵਾਲ ਖਿੱਚ ਲਓ ਤਾਂ ਪਰਫੈਕਟ ਆ ਜਾਊਗਾ, ਠੀਕ ਹੈ। ਦੂਜੀ ਸਾਈਡ ਮੈਂ ਕੁਛ ਨਹੀਂ ਕਰਦੀ ਹੁੰਦੀ, ਇਹ ਸਾਈਡ ਮੈਂ ਇੱਦਾਂ ਹੀ ਰੱਖਦੀ ਹਾਂ, ਕਿਉਂਕਿ ਜੇ ਮੈਂ ਇਹਨੂੰ ਵੀ ਫੈਲਾ ਦੂੰਗੀ ਫਿਰ ਬਹੁਤ ਜ਼ਿਆਦਾ, ਫਿਰ ਉਹੀ ਫੇਸ ਬਹੁਤ ਜ਼ਿਆਦਾ ਭਾਰਾ ਲੱਗਣ ਲੱਗ ਜਾਂਦਾ। ਇਸ ਕਰਕੇ ਇਹ ਸਾਈਡ 'ਤੇ ਮੈਂ ਕੋਈ ਵੀ ਡੂ ਨਹੀਂ ਅਪ do ਨਹੀਂ ਕਰਦੀ ਕਿ ਇਹਨੂੰ ਇੱਦਾਂ ਹੀ ਛੱਡ ਦਿੰਦੀ ਹਾਂ, ਕੁਛ ਵੀ ਨਹੀਂ ਬਣਾਉਂਦੀ ਇੱਧਰਲੇ ਪਾਸੇ, ਠੀਕ ਹੈ। ਤੇ ਲਓ, ਹੁਣ ਆਪਾਂ ਰਬੜ ਪਾ ਲਓ, ਚਾਹੇ ਤੁਸੀਂ ਗੁੱਤ ਬਣਾਓ ਚਾਹੇ ਤੁਸੀਂ ਜੂੜਾ ਬਣਾਓ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ। ਇਹ ਮੇਰਾ ਮਤਲਬ ਫੇਵਰੇਟ ਹੇਅਰ ਸਟਾਈਲ ਹੈ। ਵੈਸੇ ਤਾਂ ਮੈਂ ਹੋਰ ਵੀ ਦੋ ਤਿੰਨ ਕਰਦੀ ਹਾਂ, ਬਟ ਇਹ ਸਭ ਤੋਂ ਮੈਨੂੰ ਪਿਆਰਾ ਲੱਗਦਾ ਆਪ ਨੂੰ ਕਰਨਾ ਵੀ, ਹੱਥ ਖੁੱਲ੍ਹਿਆ ਹੋਇਆ। ਤੇ ਲਓ, ਹੁਣ ਤੁਸੀਂ ਰੈਡੀ ਹੋ ਜਾਣ ਵਾਸਤੇ, ਠੀਕ ਹੈ। ਤੇ ਮੇਰਾ ਖਿਆਲ ਹੈ ਵੀ ਤੁਹਾਨੂੰ ਇਹ ਚੀਜ਼ ਤਾਂ ਆ ਗਈ ਹੋਣੀ ਹੈ, ਹੈ ਨਾ। ਤੇ ਹੁਣ ਤੁਸੀਂ ਅੱਜ ਮੈਂ ਗੁੱਤ ਹੀ ਕਰੂੰਗੀ ਕਿਉਂਕਿ ਹਜੇ ਉਨੀ ਗਰਮੀ ਨਹੀਂ ਹੋਈ, ਫਿਰ ਇੱਕ ਵਾਰੀ ਜੂੜਾ ਕਰਨ ਲੱਗ ਗਈ ਤਾਂ ਫਿਰ ਜੂੜਾ ਹੀ ਚੱਲੀ ਜਾਊਗਾ। ਲਓ ਜੀ, ਬਸ ਜੇ ਤੁਸੀਂ ਮਤਲਬ ਵਾਲ ਬਣਾਉਣੀਆਂ ਹੁੰਦੀਆਂ ਹੁਣ ਮਤਲਬ ਉਦੋਂ ਇੱਕ ਤਾਂ ਆਪਾਂ ਇਹ ਡਿਸਾਈਡ ਕਰ ਲਓ ਕਿ ਸਾਡੇ ਫੇਸ 'ਤੇ ਕਿਹੜਾ ਸੋਹਣਾ ਲੱਗ ਰਿਹਾ, ਹੈ ਨਾ। ਹਰ ਇੱਕ ਦਾ ਫੇਸ ਅਲੱਗ ਤਰ੍ਹਾਂ ਨਾਲ ਹੁੰਦਾ, ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਦੇ ਇਸ ਤਰ੍ਹਾਂ ਦਾ ਜਿਹੜਾ ਵਾ ਮਤਲਬ ਸਟਾਈਲ ਆ ਉਹ ਅੱਛਾ ਲੱਗੇ, ਹਰ ਕਿਸੇ ਦੇ ਅਲੱਗ ਫੇਸ ਹੈ। ਜੇ ਤੁਹਾਡਾ ਫੇਸ ਚੌੜਾ ਮੇਰੇ ਵਾਂਗੂ, ਫਿਰ ਇਹ ਸਾਈਡ ਪਾਰਟੀਸ਼ਨ ਬਹੁਤ ਅੱਛੀ ਲੱਗਦੀ ਹੈ, ਥੋੜ੍ਹਾ ਜਿਹਾ ਤੁਹਾਡੀ ਜਿਹੜੀ ਹੈ ਗੋਲਾਈ ਆ ਉਹਨੂੰ ਘਟਾ ਦਿੰਦੀ ਹੈ, ਠੀਕ ਹੈ। ਲਓ ਜੀ, ਆਪਾਂ ਹੋ ਗਏ ਰੈਡੀ ਜਾਣ ਵਾਸਤੇ।
ਤੇ ਦੱਸਿਓ ਤੁਸੀਂ ਸਿੱਖ ਗਏ, ਕੈਸਾ ਲੱਗਿਆ, ਸ਼ੇਅਰ ਕਰ ਦਿਓ ਵੀਡੀਓ, ਕਿਉਂਕਿ ਬਹੁਤ ਸਾਰੀਆਂ ਭੈਣਾਂ ਕਰਦੀਆਂ, ਬਟ ਉਹਨਾਂ ਦੇ ਵਿੱਚ ਮੇਨ ਪ੍ਰੋਬਲਮ ਇਹ ਹੁੰਦੀ ਹੈ, ਮੈਂ ਜਿਹੜੀ ਦੇਖੀ ਹੈ ਨਾਰਮਲੀ, ਕਿ ਇੱਕ ਤਾਂ ਤੁਸੀਂ ਵਾਲ ਥੋੜ੍ਹੇ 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 ਵਾਲ ਲੈ ਕੇ ਜ਼ਿਆਦਾ ਸਾਰੇ ਵਾਲ ਪਾ ਲੈਂਦੇ ਹੋ, ਠੀਕ ਹੈ। ਇੱਕ ਤੁਸੀਂ ਨੇੜਿਓਂ ਪਾਉਂਦੇ ਹੋ, ਦੂਰ ਕਰਕੇ ਪਾਓ, ਘੱਟ ਚਾਰ ਤੋਂ ਪੰਜ, ਬਸ ਚਾਰ ਪੰਜ ਵਾਲ ਪਾਉਣੇ, ਇਸ ਤੋਂ ਜ਼ਿਆਦਾ ਲੋੜ ਨਹੀਂ ਹੁੰਦੀ। ਠੀਕ ਹੈ ਜੀ, ਤੇ ਮਿਲਾਂਗੇ ਫਿਰ ਅਗਲੀ ਵੀਡੀਓ 'ਚ, ਠੀਕ। ਤੇ ਹੁਣ ਮੈਂ ਜਾਣੀ ਹੈ ਡਿਊਟੀ ਤੇ, ਜੇ ਥੋੜ੍ਹਾ ਜਿਹਾ ਤਿਆਰ ਹੋਣਾ, ਲਿਪਸਟਿਕ ਵਗੈਰਾ ਰਹਿ ਗਈ ਲਾਉਣ ਵਾਲੀ, ਬਾਕੀ ਤਿਆਰੀ ਕਰ ਲਈ ਸੀਗੀ। ਤੇ ਹੁਣ ਇਹ ਸੂਟ ਵੀ ਮੈਂ ਵੈਸੇ ਤਾਂ ਗਰਮੀ ਵਾਲਾ ਸੀ, ਪਰ ਇਹ ਮੈਨੂੰ ਬੜਾ ਸੋਹਣਾ ਲੱਗਦਾ, ਇਸ ਲਈ ਮੈਂ ਇਹ ਪਾ ਲਿਆ, ਠੀਕ ਹੈ, ਇਸ ਲਈ ਪਾ ਲਿਆ। ਹਾਲੇ ਤਾਂ ਇਹ ਜ਼ਿਆਦਾ ਗਰਮੀ ਵਾਲਾ ਸੂਟ ਹੈ, ਮਲਮਲ ਦੇ ਦੁਪੱਟੇ ਵਾਲਾ, ਪਰ ਮੈਨੂੰ ਇਹ ਬੜਾ ਪਿਆਰਾ ਲੱਗਦਾ ਹੈ। ਮੇਰੇ ਇਹਦੇ ਬੈਕ ਤੇ ਵੀ ਕਲੀਆਂ ਹੋਈਆਂ ਸੀ, ਬੈਕ ਐਂਡ ਫਰੰਟ ਦੋਨੋਂ ਪਾਸੇ ਕਲੀਆਂ ਪਾਈਆਂ ਹੋਈਆਂ, ਤੇ ਕੁੜਤਾ ਸਟਾਈਲ 'ਚ ਲੂਜ਼ ਫਿਟਿੰਗ ਦਾ ਬਣਾਇਆ ਸੀ ਇਹ, ਤੇ ਮੈਨੂੰ ਬਹੁਤ ਅੱਛਾ ਲੱਗਦਾ ਹੈ, ਠੀਕ ਹੈ। ਚਲੋ ਜੀ, ਮਿਲਾਂਗੇ ਅਗਲੀ ਵੀਡੀਓ 'ਚ।